ਬਾਬਾ ਜੀ, ਕਿੰਨੇ ਕੁ ਟਰੈਕਟਰ ਇੱਥੇ ਸੇਵਾ 'ਚ ਲੱਗੇ ਹੋਏ ਨੇ?
ਇੱਥੇ ਕੋਈ ਗਿਣਤੀ ਨਹੀਂ ਟਰੈਕਟਰਾਂ ਦੀ।
ਕਿੰਨੇ ਕਿਲੋਮੀਟਰ ਤੱਕ ਲਾਈਨਾਂ ਲੱਗੀਆਂ ਨੇ?
ਹੈਗੀ 3-4 ਕਿਲੋਮੀਟਰ, 3-4 ਕਿਲੋਮੀਟਰ ਅੱਗੇ ਇੱਧਰ।
ਅੱਛਾ, ਜੇ ਗੱਲ ਕਰੀਏ ਉਰੇ ਬੜੇ ਪੱਧਰ ਤੇ ਨੌਜਵਾਨ ਪੰਜਾਬ ਦੇ ਦਿਖਾਈ ਦਿੰਦੇ ਨੇ, ਕੋਈ ਕਹਿ ਦਿੰਦਾ ਪੰਜਾਬ ਦੇ ਨੌਜਵਾਨ ਤਾਂ ਕੰਮ ਕਰਕੇ ਰਾਜੀ ਨਹੀਂ।
ਹਾਂਜੀ। ਰਾਤ ਨੂੰ ਲੱਗੇ ਰਹੇ, ਰਾਤ 12 ਵਜੇ ਹਟੇ ਆ, ਸਵੇਰੇ ਫੇਰ ਆ ਕੇ 5 ਵਜੇ। ਸਾਰੇ ਮੁੰਡੇ ਕੰਮ ਕਰਦੇ ਵਧੀਆ।
ਉਹ ਟਰੈਕਟਰ ਮੋਡੀਫਾਈ ਕਰਾਉਂਦੇ ਨੇ, ਵੱਡੇ ਵੱਡੇ ਸਪੀਕਰ ਲਾ ਲੈਂਦੇ ਨੇ, ਵੱਡੇ ਵੱਡੇ ਟਾਇਰ ਪਵਾ ਲੈਂਦੇ ਨੇ, ਲੇਕਿਨ ਹੁਣ ਉਹੀ ਟਰੈਕਟਰ ਨੇ ਜਿਹੜੇ ਉਹ ਇੱਥੇ ਸੇਵਾ ਕਰਦੇ ਦਿਖਾਈ ਦੇ ਰਹੇ। ਤੇ ਲੋਕ ਤਾਂ ਕਹਿੰਦੇ ਨੇ ਵੀ ਸਿਆਣੀ ਉਮਰ 'ਚ ਘਰੇ ਬਹਿ ਜਾਣਾ ਚਾਹੀਦਾ ਹੈ, ਲੇਕਿਨ ਤੁਸੀਂ ਤਾਂ ਇੱਥੇ ਸਤਲੁਜ ਦਰਿਆ ਤੇ ਫਿਰ ਜੀ ਜੀ।
ਉਹ ਆ ਮੇਰਾ ਪੋਤਾ ਏ, ਆ ਮੇਰਾ ਮੁੰਡਾ ਏ। ਹਾਂ।
ਤਾਂ ਹੜ੍ਹਾਂ ਦੇ ਵਿੱਚ ਸਤਲੁਜ ਦਰਿਆ ਤੇ ਬੰਨ੍ਹ ਨੂੰ ਲਗਾਤਾਰ ਕਟਾਅ ਜਾਰੀ ਹੈ, ਜਿੱਥੇ ਚਮਕੌਰ ਸਾਹਿਬ ਦੇ ਵਿੱਚ ਲੋਕ ਨੇ ਜਿਹੜੇ ਉਹ ਸੇਵਾ ਕਰਦੇ ਦਿਖਾਈ ਦੇ ਰਹੇ ਨੇ। ਤਾਂ ਤੁਸੀਂ ਦੇਖੋ ਕਿ ਇੱਥੇ ਵੱਡੀ ਗਿਣਤੀ ਵਿੱਚ ਸੇਵਾਦਾਰ ਮੌਜੂਦ ਨੇ ਅਤੇ ਇੱਥੇ ਪੰਜਾਬ ਦਾ ਸਭ ਤੋਂ ਮੁੱਖ ਵਾਹਨ ਟਰੈਕਟਰ ਮੌਜੂਦ ਆ। ਇੱਥੇ ਸੈਂਕੜੇ ਟਰੈਕਟਰ ਲੈ ਕੇ ਸੇਵਾਦਾਰ ਪਹੁੰਚੇ ਨੇ। ਤਕਰੀਬਨ 2-2.5 ਕਿਲੋਮੀਟਰ ਤੱਕ ਇੱਥੇ ਟਰੈਕਟਰਾਂ ਦੀਆਂ ਲਾਈਨਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਟਰੈਕਟਰਾਂ ਦੇ ਵਿੱਚ ਰੇਤੇ ਦੇ ਮਿੱਟੀ ਦੇ ਗੱਟੇ ਲਿਆਂਦੇ ਜਾ ਰਹੇ ਨੇ। ਇਸ ਦੇ ਨਾਲ ਹੀ ਮਿੱਟੀ ਆ ਜਿਹੜੀ ਉਹ ਟਰਾਲੀਆਂ ਵਿੱਚ ਲਿਆ ਕੇ ਇੱਥੇ ਗੱਟੇ ਨੇ ਜਿਹੜੇ ਉਹ ਭਰੇ ਜਾ ਰਹੇ ਨੇ ਤੇ ਅੱਗੇ ਸਤਲੁਜ ਦਰਿਆ ਦੇ ਵਿੱਚ ਬੰਨ੍ਹ ਦੇ ਉੱਤੇ ਲਗਾਏ ਜਾ ਰਹੇ ਨੇ। ਤਾਂ ਪੰਜਾਬ ਦਾ ਉਹ ਵਾਹਨ ਜਿਸ ਨੂੰ ਹਰ ਇੱਕ ਇਨਸਾਨ ਨੇ ਵਰਤਿਆ ਹੋਵੇਗਾ, ਹਰ ਇੱਕ ਇਨਸਾਨ ਨੇ ਇਸ ਵਾਹਨ ਦੀ ਸਵਾਰੀ ਕੀਤੀ ਹੋਵੇਗੀ। ਭਾਵੇਂ ਪਿਛਲੇ ਦਿਨਾਂ ਵਿੱਚ ਚਰਚਾ ਚੱਲੀਆਂ ਸਨ ਕਿ ਨੌਜਵਾਨ ਨੇ ਜਿਹੜੇ ਉਹ ਟਰੈਕਟਰ ਮੋਡੀਫਾਈ ਕਰਾਉਂਦੇ ਨੇ, ਵੱਡੇ ਵੱਡੇ ਸਪੀਕਰ ਲਾ ਲੈਂਦੇ ਨੇ, ਵੱਡੇ ਵੱਡੇ ਟਾਇਰ ਪਵਾ ਲੈਂਦੇ ਨੇ, ਲੇਕਿਨ ਹੁਣ ਉਹੀ ਟਰੈਕਟਰ ਨੇ ਜਿਹੜੇ ਉਹ ਇੱਥੇ ਸੇਵਾ ਕਰਦੇ ਦਿਖਾਈ ਦੇ ਰਹੇ ਨੇ। ਤਾਂ ਤੁਸੀਂ ਇੱਥੇ ਦੇਖੋ ਕਿ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਨੇ ਜਿਹੜੇ ਉਹ ਆਪਣੇ ਟਰੈਕਟਰ ਲੈ ਕੇ ਪਹੁੰਚੇ ਨੇ। ਪਿੱਛੇ 4x4 tractor ਤੁਹਾਨੂੰ ਨਜ਼ਰ ਆਉਣਗੇ ਜਾਂ ਫਿਰ ਆਮ ਟਰੈਕਟਰ ਨੇ ਜਿਹੜੇ ਉਹ ਨਜ਼ਰ ਆਉਣਗੇ। ਆਲੇ ਦੁਆਲੇ ਦੇ ਕਈ ਪਿੰਡਾਂ ਦੇ ਲੋਕ ਇੱਥੇ ਸੇਵਾ ਕਰਨ ਦੇ ਲਈ ਪਹੁੰਚੇ ਹੋਏ ਨੇ ਅਤੇ ਸੰਗਤ ਦੇ ਲਈ ਵੱਡੇ ਪੱਧਰ ਤੇ ਉਰੇ ਲੰਗਰ ਪਾਣੀ ਦੇ ਪ੍ਰਬੰਧ ਨੇ ਜਿਹੜੇ ਉਹ ਵੀ ਕੀਤੇ ਹੋਏ ਨੇ। ਲਗਾਤਾਰ ਇੱਥੇ ਸੇਵਾਦਾਰ ਨੇ ਜਿਹੜੇ ਉਹ ਡਟੇ ਹੋਏ ਨੇ। ਇੱਥੇ ਲੋਕਾਂ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਦੱਸਿਆ ਹੈ ਕਿ ਪਿੱਛੇ ਕਈ ਕਿਲੋਮੀਟਰ ਤੱਕ ਟਰੈਕਟਰਾਂ ਦੀਆਂ ਲਾਈਨਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਬਾਬਾ ਜੀ, ਕਿੰਨੇ ਕੁ ਟਰੈਕਟਰ ਇੱਥੇ ਸੇਵਾ 'ਚ ਲੱਗੇ ਹੋਏ ਨੇ?
ਇੱਥੇ ਕੋਈ ਗਿਣਤੀ ਨਹੀਂ ਟਰੈਕਟਰਾਂ ਦੀ।
ਕਿੰਨੇ ਕਿਲੋਮੀਟਰ ਤੱਕ ਲਾਈਨਾਂ ਲੱਗੀਆਂ ਨੇ?
ਹੈਗੀ 3-4 ਕਿਲੋਮੀਟਰ, 3-4 ਕਿਲੋਮੀਟਰ ਅੱਗੇ ਇੱਧਰ।
3-4 ਕਿਲੋਮੀਟਰ ਅੱਗੇ, 3-4 ਕਿਲੋਮੀਟਰ ਪਿੱਛੇ, ਯਾਨੀ ਕਿ ਇੱਕ ਸਰਕਲ ਬਣਾਇਆ ਹੋਇਆ ਹੈ ਵੀ ਇੱਕ ਪਾਸੇ ਤੋਂ ਐਂਟਰੀ ਹੁੰਦੀ ਆ ਜੀ।
ਹਾਂ, 3-4 ਸਰਕਲ ਬਣਾ ਜੀ, ਇੱਧਰੋਂ ਗੱਡੀਆਂ ਆਉਂਦੀਆਂ, ਇੱਧਰੋਂ ਨਿਕਲਦੇ ਬਾਹਰ।
ਤਾਂ ਕਿੰਨੇ ਕੁ ਦਿਨ ਤੋਂ ਸੇਵਾ ਚੱਲ ਰਹੀ ਆ ਤੇ ਹਾਲਾਤ ਕਿਵੇਂ ਦੇਖਦੇ ਹੋ?
3 ਦਿਨ ਹੋ ਗਏ ਜੀ। ਹਾਲਾਤ ਤਾਂ ਖਰਾਬ ਹੀ ਆ, ਹੁਣ ਪਾਣੀ ਫੇਰ ਆ ਗਿਆ ਦੁਬਾਰੇ, ਪਹਿਲੇ ਵੱਧ ਗਿਆ ਜੀ।
ਪਹਿਲਾਂ ਨਾਲੋਂ ਵੱਧ ਗਿਆ? ਤੇ ਜੇ ਗੱਲ ਕੀਤੀ ਜਾਵੇ ਸਰਕਾਰ ਦਾ ਪ੍ਰਬੰਧ ਕਿਵੇਂ ਆ?
ਕੋਈ ਆ ਬੈਠੇ ਅੰਦਰ ਪਹਿਲੇ ਉਹਦਾ ਕੰਮ ਵਿਗਾੜਦੇ ਆ।
ਜੀ ਜੀ, ਉਹ ਤਾਂ ਕਹਿੰਦੇ ਪਿਛਲੀਆਂ ਸਰਕਾਰਾਂ ਨੇ ਮਾਈਨਿੰਗ ਕਰਾਈ ਸੀ ਤਾਂ ਹੋ ਗਿਆ।
ਇਹ ਵੀ ਤਾਂ ਨਾ ਕਰਾਉਂਦੇ ਪਹਿਲਾਂ, ਇਹ ਵੀ ਮਨਾਮ ਸਭ ਮਿਲੇ ਹੋਏ ਆ, ਕਹਿਣ ਜੋ ਮਰਜ਼ੀ ਕਹੀ ਜਾਓ।
ਜੀ ਜੀ
ਹੁਣ ਆ ਬੈਠੇ ਅੰਦਰ ਤੰਬੂ 'ਚ ਬੈਠੇ ਆ, ਚੱਕੋ ਥੱਲੇ ਤਾਂ ਸਵਾਦ ਆ।
ਜੀ।
ਲੰਗਰ ਲਿਆਓ।
ਉਹ ਚੱਕ ਕੇ ਆਏ ਨੇ ਵੈਸੇ ਤਾਂ, ਚੱਕ ਕੇ ਆਏ ਨੇ ਵੈਸੇ ਤਾਂ ਜੀ।
ਹੈਂ, ਲੰਗਰ ਸਾਡੇ ਕੋਲ ਛਕਿਆ ਆ ਕੇ, ਛਕ ਕੇ ਕਿੱਥੇ ਆਉਂਦੇ ਆ ਇਹ?
ਅੱਛਾ, ਜੇ ਗੱਲ ਕਰੀਏ ਉਰੇ ਬੜੇ ਪੱਧਰ ਤੇ ਨੌਜਵਾਨ ਪੰਜਾਬ ਦੇ ਦਿਖਾਈ ਦਿੰਦੇ ਨੇ।
ਹਾਂਜੀ,
ਕੋਈ ਕਹਿ ਦਿੰਦਾ ਪੰਜਾਬ ਦੇ ਨੌਜਵਾਨ ਤਾਂ ਕੰਮ ਕਰਕੇ ਰਾਜੀ ਨਹੀਂ, ਕੋਈ ਕਹਿ ਦਿੰਦਾ ਜੀ ਪੰਜਾਬ ਦੇ ਨੌਜਵਾਨ ਨਸ਼ੇੜੀ ਨੇ, ਕੋਈ ਕਹਿੰਦਾ ਇਹ ਪੰਜਾਬ ਦੇ ਨੌਜਵਾਨ ਬਾਹਰ ਚੱਲ ਗਏ, ਲੇਕਿਨ ਇੱਥੇ ਆ ਕੇ ਪਤਾ ਲੱਗਦਾ ਹੈ ਕਿ ਨੌਜਵਾਨ ਕੀ ਨੇ।
ਦੇਖੋ ਪੰਜਾਬ ਦੇ ਲੱਗੇ ਲੱਗੇ ਮੁੰਡੇ ਕੰਮ ਕਰ ਜੀ, ਪੂਰਾ ਕੰਮ ਕਰਦੇ ਆ।
ਜੀ ਜੀ
ਰਾਤ ਨੂੰ ਲੱਗੇ ਰਹੇ, ਰਾਤ 12 ਵਜੇ ਹਟੇ ਆ, ਸਵੇਰੇ ਫੇਰ ਆ ਕੇ 5 ਵਜੇ।
ਜੀ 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 ਜੀ।
ਸਾਰੇ ਮੁੰਡੇ ਕੰਮ ਕਰਦੇ ਵਧੀਆ, ਉਹ ਨਹੀਂ ਛੱਡੀ ਕੁਛ ਨਹੀਂ ਕਹਿੰਦੇ।
ਤਾਂ ਤੁਸੀਂ ਦੇਖ ਜੀ, ਤਾਂ ਦੇਖੋ ਇੱਥੇ ਨੌਜਵਾਨ ਨੇ ਜਿਹੜੇ ਉਹ ਵੀ ਵੱਡੇ ਪੱਧਰ ਉੱਤੇ ਸੇਵਾ ਹੈ ਜਿਹੜੀ ਉਹ ਨਿਭਾ ਰਹੇ ਨੇ। ਛੋਟੀ ਉਮਰ ਦੇ ਬੱਚੇ ਨੇ ਜਿਹੜੇ ਉਹ ਤੁਹਾਨੂੰ ਦਿਖ ਰਹੇ ਹੋਣਗੇ। ਤਾਂ ਇੱਥੇ ਤੁਸੀਂ ਦੇਖੋ ਕਿ ਬਜ਼ੁਰਗ ਵੀ ਖੜੇ ਨੇ ਅਤੇ ਛੋਟੀ ਉਮਰ ਦੇ ਬੱਚੇ ਵੀ ਖੜੇ ਨੇ। ਬਾਬਾ ਜੀ, ਕਿਹੜਾ ਪਿੰਡ ਹੈ ਆਪਣਾ
ਮੈਂ ਰੰਗਾ ਪਿੰਡ ਆ ਜੀ ਅਸਰਪਰ।
ਤੇ ਕਿਵੇਂ ਨੇ ਜੀ ਹਾਲਾਤ?
ਉੱਧਰ ਤਾਂ ਠੀਕ ਆ ਨਦੀ।
ਅੱਛਾ ਜੀ, ਤੇ ਇੱਥੇ ਫਿਰ ਸੇਵਾ ਕਰਨ ਆਏ ਹੋ
ਹਾਂ, ਇਹ ਅਸੀਂ ਆਮ ਲੱਗੇ ਹੋਏ ਮੁੰਡੇ।
ਜੀ?
ਹਾਂ, ਮੈਂ ਆਰਮੀ ਚੋਂ ਰਿਟਾਇਰ ਆ, ਸੂਬੇਦਾਰ ਮੇਜਰ ਆਰਮੀ ਕੈਪਟਨ।
ਤਾਂ ਇੱਥੇ ਅੱਛਾ ਜੀ, ਤੇ ਲੋਕ ਤਾਂ ਕਹਿੰਦੇ ਨੇ ਵੀ ਸਿਆਣੀ ਉਮਰ 'ਚ ਘਰੇ ਬਹਿ ਜਾਣਾ ਚਾਹੀਦਾ ਹੈ, ਲੇਕਿਨ ਤੁਸੀਂ ਤਾਂ ਇੱਥੇ ਸਤਲੁਜ ਦਰਿਆ ਤੇ ਫਿਰ ਜੀ ਜੀ, ਪੂਰਾ ਟੱਬਰ ਹੀ ਇੱਥੇ ਆਇਆ ਹੋਇਆ ਜੀ।
ਉਹ ਆ ਮੇਰਾ ਪੋਤਾ ਏ, ਆ ਮੇਰਾ ਮੁੰਡਾ ਏ। ਹਾਂ, ਤਾਂ ਹੀ ਦੇਖਣਾ ਇਹ ਹਾਲਾਤ ਵੀ ਕਿਆ ਏ, ਸੇਵਾ ਕਰਨ ਵਾਸਤੇ।
ਜੀ, ਕਈ ਲੋਕ ਤਾਂ ਕਹਿੰਦੇ ਨੇ ਆਪਣੇ ਜਵਾਕਾਂ ਨੂੰ ਕਹਿੰਦੇ ਨੇ ਵੀ ਪਾਣੀ ਆਇਆ ਹੋਇਆ ਤੂੰ ਘਰੋਂ ਬਾਹਰ ਨਾ ਜਾਈ, ਐ ਹੋ ਜੂ ਵਾਹ ਹੋ ਜੂ, ਡਰ ਨਹੀਂ ਲੱਗਦਾ?
ਅਸੀਂ ਤਾਂ ਨਦੀ ਕੰਨੀ ਹੈ, ਸਾਡੇ ਨਾਲ ਨਦੀ ਆ, ਉਹਦਾ ਸਾਰੇ ਘੁੰਮਿਆ ਸਵੇਰੇ, ਉਹਦਾ ਉੱਤਰ ਡਾਊਨ ਹੋ ਗਈ।
ਜੀ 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 ਜੀ।
ਹਾਂ, ਪਾਣੀ ਡਾਊਨ ਹੋ ਗਿਆ, ਨਹੀਂ ਉਹਦਾ ਵੀ ਖਤਰਾ ਸੀ ਸਾਨੂੰ। ਹਾਂ,
ਤਾਂ ਤੁਸੀਂ ਇੱਥੇ ਦੇਖੋ ਸਤਲੁਜ ਦਰਿਆ ਦੇ ਉੱਤੇ ਬਾਬਾ ਜੀ ਆਪਣੀ ਪੂਰੀ ਫੈਮਿਲੀ ਨਾਲ ਪਹੁੰਚੇ ਹੋਏ ਨੇ। ਦੂਜੇ ਪਾਸੇ ਇੱਥੇ ਕਈ ਕਿਲੋਮੀਟਰ ਤੱਕ ਟਰੈਕਟਰਾਂ ਦੀਆਂ ਲਾਈਨਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਪਿੱਛੇ ਵੀ 2-2.5 ਕਿਲੋਮੀਟਰ ਤੱਕ ਟਰੈਕਟਰ ਨੇ ਜਿਹੜੇ ਉਹ ਟਰਾਲੀਆਂ ਦੇ ਵਿੱਚ ਰੇਤਾ, ਬੋਰੇ ਅਤੇ ਰਾਸ਼ਨ ਦੀ ਜਿਹੜੀ ਸਮੱਗਰੀ ਇੱਥੇ ਲੰਗਰ 'ਤੇ ਵਰਤਾਈ ਜਾਣੀ ਆ ਉਹ ਲੈ ਕੇ ਖੜੇ ਨੇ। ਵਾਰੀ-ਵਾਰੀ ਸਿਰ ਸਾਰੇ ਲੋਕ ਆਉਂਦੇ ਨੇ ਅਤੇ ਸੇਵਾ ਕਰਕੇ ਇੱਥੋਂ ਚਲੇ ਜਾਂਦੇ ਨੇ।
ਉਹ ਲੱਗੇ ਹੋਏ ਸਾਡੇ ਨਿਆਣੇ
ਆਲੇ ਦੁਆਲੇ ਦੇ ਪਿੰਡਾਂ ਦੇ ਨੌਜਵਾਨ ਨੇ ਜਿਹੜੇ ਉਹ ਤੜਕੇ ਤੋਂ ਲੈ ਕੇ ਰਾਤ ਤੱਕ ਇੱਥੇ ਸੇਵਾ ਕਰਦੇ ਨਜ਼ਰ ਆਉਂਦੇ ਨੇ। ਪ੍ਰਸ਼ਾਸਨ ਵੀ ਇੱਥੇ ਮੌਜੂਦ ਆ, ਆਰਮੀ ਵੱਲੋਂ ਵੀ ਇੱਥੇ ਗਾਈਡਲਾਈਨ ਦਿੱਤੀ ਜਾ ਰਹੀ ਹੈ ਕਿ ਕਿਸ ਪ੍ਰਕਾਰ ਬੋਰੀਆਂ ਨੇ ਜਿਹੜੀਆਂ ਉਹ ਲਗਾਉਣੀਆਂ ਨੇ ਅਤੇ ਬੰਨ੍ਹ ਨੂੰ ਪੂਰਨ ਦੇ ਲਈ ਇੱਥੇ ਲਗਾਤਾਰ ਥੈਲੇ ਨੇ ਜਿਹੜੇ ਉਹ ਭਰੇ ਜਾ ਰਹੇ ਨੇ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬਿਲਕੁਲ ਨੇੜੇ ਤੱਕ ਕਟਾਏ ਜਿਹੜਾ ਉਹ ਸਤਲੁਜ ਦਰਿਆ ਦਾ ਪਹੁੰਚ ਗਿਆ ਸੀ।
ਘੁੰਮਦੀ ਆ।
ਅੱਜ ਇੱਥੇ ਸਾਹਮਣੇ ਬੋਰੀਆਂ ਲੱਗੀਆਂ ਹੋਈਆਂ ਨੇ, ਇਹਨਾਂ ਬੋਰੀਆਂ ਤੱਕ ਇੱਥੇ ਪਾਣੀ ਆ ਗਿਆ ਸੀ। ਤਾਂ ਹਾਲਾਤ ਨੇ ਜਿਹੜੇ ਉਹ ਖਤਰੇ ਵਾਲੇ ਬਣ ਗਏ ਸੀ, ਕਦੇ ਪਾਣੀ ਵੱਧ ਜਾਂਦਾ ਸੀ, ਕਦੇ ਘੱਟ ਜਾਂਦਾ ਸੀ, ਲੇਕਿਨ ਇੱਥੇ ਫਿਰ ਮੋਰਚਾ ਸਾਂਭਿਆ ਜਾਂਦਾ ਹੈ। ਪਰਸੋਂ ਸ਼ਾਮ ਨੂੰ ਇੱਥੇ ਆਰਮੀ ਵੀ ਆ ਜਾਂਦੀ ਹੈ, ਆਰਮੀ ਦੇ ਇੰਜੀਨੀਅਰ ਵੀ ਆ ਜਾਂਦੇ ਨੇ, ਆਮ ਸੰਗਤ ਵੀ ਆ ਜਾਂਦੀ ਹੈ ਅਤੇ ਇੱਥੇ ਤੁਸੀਂ ਦੇਖੋ ਕਿ ਹਜ਼ਾਰਾਂ ਬੋਰੀਆਂ ਲਾ ਕੇ ਇਸ ਬੰਨ੍ਹ ਨੂੰ ਪੂਰਿਆ ਜਾ ਰਿਹਾ ਹੈ ਅਤੇ ਲਗਾਤਾਰ ਸੇਵਾ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਚਮਕੌਰ ਸਾਹਿਬ ਤੋਂ ਕੈਮਰਾ ਪਰਸਨ ਗੁਰਪ੍ਰੀਤ ਗੋਪੀ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਦਾ TV NRI ਲਈ।